Jarnail Hari Singh Nalwa Cultural and Welfare Society ਵੱਲੋਂ ਪਿਛਲੇ 10 ਵਰ੍ਹਿਆਂ ਤੋਂ ਹਰੇਕ ਸਾਲ ਗਰੀਬ ਨਿਵਾਜ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦੀ ਨਿੱਘੀ ਯਾਦ ਵਿੱਚ ਸਤਿਗੁਰੂ ਉਦੇ ਸਿੰਘ ਜੀ ਦੀ ਕਿਰਪਾ ਸਦਕਾ ਹਜ਼ਾਰਾਂ ਬੂਟੇ ਲਗਾਏ ਜਾਂਦੇ ਹਨ। ਸੁਸਾਇਟੀ ਵੱਲੋਂ ਇਸ ਸਾਲ SPS ਹਸਪਤਾਲ ਦੇ ਸਹਿਯੋਗ ਨਾਲ 3100 ਬੂਟੇ ਲਗਾਏ ਜਾਣਗੇ। ਇਸ ਵਨ ਮਹੋਤਸਵ ਮੁਹਿੰਮ ਦੀ ਆਰੰਭਤਾ ਮੁੱਖ ਵਾਤਾਵਰਣ ਇੰਜੀਨੀਅਰ RK Rattra 16 ਜੁਲਾਈ ਨੂੰ ਕਰਨਗੇ। ਇਸ ਸੰਬੰਧੀ ਜਾਣਕਾਰੀ ਸੰਸਥਾ ਦੇ ਮੁੱਖ ਪ੍ਰਬੰਧਕ ਇੰਸਪੈਕਟਰ ਪ੍ਰੇਮ ਸਿੰਘ ਭੰਗੂ, ਪ੍ਰਧਾਨ ਲਖਵੀਰ ਪਤੂਵਾਲ ਤੇ ਕਨਵੀਨਰ ਗੁਰਦੇਵ ਮੈਪਲੋ ਨੇ ਦਿੱਤੀ ਹੈ। ਇੰਜੀਨੀਅਰ RK Rattra ਨੇ ਪਬਲਿਕ ਨੂੰ ਵਾਤਾਵਰਣ ਦੀ ਸ਼ੁੱਧਤਾ ਲਈ ਰੁੱਖ ਲਗਾਉਣ ਦੀ ਅਪੀਲ ਕੀਤੀ ਹੈ ਤੇ ਇਸ ਦੇ ਨਾਲ ਹੀ ਇਸ ਮੌਕੇ ਇੰਜੀਨੀਅਰ ਦਲਜੀਤ ਸਿੰਘ ਤੇ ਇੰਜੀਨੀਅਰ ਰੂਬਲ ਵੀ ਮੌਜੂਦ ਰਹੇ ਹਨ। ਤੇ ਆਓ ਸੁਣਦੇ ਹਾਂ ਇਸ ਦੌਰਾਨ ਉਹਨਾਂ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ।
ਜਿਵੇਂ ਪਤਾ ਹੀ ਹੈ, ਇਸ ਸਮੇਂ ਬਾਰਿਸ਼ ਦਾ ਮੌਸਮ ਹੈ ਅਤੇ ਨਾਲ ਹੀ ਵਨ ਮਹੋਤਸਵ ਦੀ ਸੀਰੀਜ਼ ਚੱਲ ਰਹੀ ਹੈ। ਆਪਾਂ ਮਨਾ ਕੇ ਹਟੇ ਹਾਂ ਵਨ ਮਹੋਤਸਵ ਦਿਨ ਹੁਣੇ ਪਿੱਛੇ 7 ਤਰੀਕ ਨੂੰ। ਉਸ ਸੀਰੀਜ਼ 'ਚ ਹੀ ਜਿਹੜੀ ਹਰੀ ਸਿੰਘ ਨਲੂਆ ਸੁਸਾਇਟੀ ਹੈ, ਉਹਨਾਂ ਨੇ ਮੈਨੂੰ ਅਪਰੋਚ ਕੀਤਾ ਅਤੇ ਇੱਕ ਸੁਸਾਇਟੀ ਖਾਸ ਕਰਕੇ ਰੁੱਖਾਂ ਦੇ ਉੱਪਰ ਬਹੁਤ ਕੰਮ ਕਰ ਰਹੀ ਹੈ। ਦਰੱਖਤ ਲਗਾਉਣਾ ਅਤੇ ਦਰੱਖਤਾਂ ਨੂੰ ਪਾਲਣਾ, ਇਸ ਦੇ ਉੱਪਰ ਇਹ ਸੁਸਾਇਟੀ ਕੰਮ ਕਰ ਰਹੀ ਹੈ। ਅਤੇ ਇਹ ਇਸ ਸੀਰੀਜ਼ ਦੇ ਵਿੱਚ ਜਿਹੜੀ ਪੇੜ ਲਗਾਉਣ ਦੀ ਸੀਰੀਜ਼ ਹੈ, ਉਹਦੇ 16 ਤਰੀਕ ਨੂੰ, 16 ਜੁਲਾਈ ਤੋਂ ਮੁਹਿੰਮ ਇਹਨਾਂ ਨੇ ਸ਼ੁਰੂ ਕੀਤੀ ਹੈ। ਇਸ ਸਾਲ ਦੀ ਮੁਹਿੰਮ ਹੈ ਜਿਹੜੀ ਕਿ ਉਹਦੇ 'ਚ ਦਰੱਖਤ ਲਗਾਉਣਗੇ। ਅਤੇ ਮੇਰੀ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਸਭ ਨੂੰ ਗੁਜ਼ਾਰਿਸ਼ ਹੈ, ਜਿਹੜੀਆਂ ਗੌਰਮੈਂਟ ਔਰਗਨਾਈਜੇਸ਼ਨਸ ਹੈ, ਪ੍ਰਾਈਵੇਟ ਹੈ, ਉਹ ਸਾਰੇ ਇਸ ਮੁਹਿੰਮ 'ਚ ਸ਼ਾਮਿਲ ਹੋਣ ਅਤੇ ਵੱਧ ਤੋਂ ਵੱਧ ਦਰੱਖਤ ਲਗਾਉਣ। ਨਾ ਕੇਵਲ ਦਰੱਖਤ ਲਗਾਉਣ, ਬਲਕਿ ਉਹਨੂੰ ਜਿਹੜਾ ਪਾਲਣਾ ਹੈ, ਉਹਨੂੰ ਅਡੋਪਟ ਕਰਨ, ਇੱਕ ਇੱਕ ਦਰੱਖਤ ਨੂੰ ਅਡੋਪਟ ਕਰਨ, ਸੋ that ਕਿ ਉਹਨਾਂ ਨੂੰ ਪੂਰੀ ਉਮਰ ਮਿਲੇ, ਉਹ ਵਧਣ ਫੁੱਲਣ ਅਤੇ ਇਸਟੈਬਲਿਸ਼ ਹੋ ਕੇ ਉਹ ਸਾਡੀ ਅਗੇਨ ਸਾਨੂੰ ਆਕਸੀਜਨ ਅਤੇ ਹੋਰ ਜਿਹੜੀਆਂ ਜ਼ਰੂਰਤਾਂ ਸਾਡੀਆਂ ਹੈ, ਉਹਨਾਂ ਨੂੰ ਪੂਰਾ ਕਰਨ 'ਚ ਸਾਨੂੰ ਸਹਿਯੋਗ ਕਰਨ।
ਮੈਂ ਦਲਜੀਤ ਸਿੰਘ, ਵਾਤਾਵਰਨ ਇੰਜੀਨੀਅਰ, ਲੁਧਿਆਣਾ ਖੇਤਰੀ ਦਫ਼ਤਰ 2। ਮੈਂ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਆਪਾਂ ਨੂੰ ਬੂਟੇ ਲਗਾਉਣੇ ਚਾਹੀਦੇ ਹੈ। ਇਕੱਲੇ ਲਗਾਉਣੇ ਨਹੀਂ ਚਾਹੀਦੇ, ਉਹਨਾਂ ਨੂੰ ਪਾਲਣਾ ਵੀ ਚਾਹੀਦਾ। ਇਕੱਲਾ ਲਗਾਉਣ ਦਾ, ਰਿਕਾਰਡ ਬਣਾਉਣ ਦਾ ਕੋਈ ਫਾਇਦਾ ਨਹੀਂ ਜੇਕਰ ਉਹ ਚੱਲਿਆ ਨਹੀਂ। ਜੇ ਇਹ ਬੂਟੇ ਵੱਧ ਤੋਂ ਵੱਧ ਅਸੀਂ ਚਲਾਵਾਂਗੇ, ਸਾਨੂੰ ਆਕਸੀਜਨ ਸਾਫ਼ ਸੁਥਰੀ ਮਿਲੇਗੀ ਔਰ ਸਾਨੂੰ ਬਿਮਾਰੀਆਂ ਤੋਂ ਵੀ ਬਚਤ ਹੋਏਗੀ। ਜਿਹੜਾ ਦਰੱਖਤ ਹੈ, ਬੰਦੇ ਨੂੰ ਜ਼ਿੰਦਗੀ ਦੇਣ ਵਾਲਾ ਹੁੰਦਾ ਹੈ। ਅਤੇ ਜੇ ਅਸੀਂ ਅੱਜ ਸਮਝੀਏ ਜੋ ਵੀ ਹੋ ਰਿਹਾ ਹੈ, ਸਾਡੀ ਪਲਾਂਟੇਸ਼ਨ, ਸਾਡੇ ਜੰਗਲ ਖਤਮ ਹੋ ਰਹੇ ਹੈ, ਇਸ ਕਰਕੇ ਹੀ ਹੋ ਰਿਹਾ। ਦੇਖੋ, ਅਸੀਂ ਜਿਹੜਾ ਨੇਚਰ ਫਲੋ ਦਰੱਖਤ ਵੱਢ ਵੱਢ ਕੇ ਖਤਮ ਖਰਾਬ ਕਰਤਾ, ਇੱਕ ਵਾਰੀ ਮੀਂਹ ਪੈ ਜੇ ਤਾਂ ਨਾਲ ਦੀਆਂ ਫਲੱਡ ਆ ਜਾਂਦਾ। ਇਹ ਕਾਰਨ ਹੀ ਇਸ ਗੱਲ ਦਾ ਕਿ ਸਾਡੀ ਪਲਾਂਟੇਸ਼ਨ ਘੱਟ ਗਈ। ਸੋ ਇਹੀ ਬੇਨਤੀ ਦੁਬਾਰੇ ਕਰਦਾ, ਵੱਧ ਤੋਂ ਵੱਧ ਪਲਾਂਟੇਸ਼ਨ।
ਮੈਂ ਇੰਸਪੈਕਟਰ ਪ੍ਰੇਮ ਸਿੰਘ, ਮੁੱਖ ਪ੍ਰਬੰਧਕ Social and Welfare Society Jarnail Hari Singh Nalwa, ਸਤਿਗੁਰ ਜਗਜੀਤ ਸਿੰਘ ਦੀ ਯਾਦ ਵਿੱਚ ਇਸ ਵਾਰ 3100 ਬੂਟੇ ਲਾ ਰਹੇ ਹਾਂ। ਅਸੀਂ 10 ਸਾਲ ਤੋਂ ਇਸੇ ਤਰ੍ਹਾਂ ਸਤਿਗੁਰ ਸਰਦਾਰ ਜਗਜੀਤ ਸਿੰਘ ਜੀ ਦੀ ਯਾਦ ਵਿੱਚ ਲਗਾਤਾਰ ਬੂਟੇ ਲਾਉਂਦੇ ਆ ਰਹੇ ਹਾਂ। ਇਸ ਵਾਰ ਅਸੀਂ SPS hospital Ludhiana ਦੇ ਸਹਿਯੋਗ ਨਾਲ 3100 ਬੂਟੇ ਲਾ ਰਹੇ ਹਾਂ। ਸੋ ਮੇਰੀ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਤੁਸੀਂ ਵੀ ਹਰ ਇੱਕ ਮੈਂਬਰ ਪਾਸੋਂ ਇੱਕ ਇੱਕ ਬੂਟਾ ਲਾਓ, ਤਾਂ ਜੋ ਪੰਜਾਬ ਦੇ ਵਿੱਚ ਪੰਜਾਬ ਨੂੰ ਹਰਾ ਭਰਾ।
ਸਰ, ਕਿੰਨੀ ਕਿੰਨੀ ਤਰੀਕ ਨੂੰ ਲਾ ਰਹੇ ਹੋ ਸਰ?
ਤੇ 16 ਜੁਲਾਈ ਨੂੰ ਅਸੀਂ ਬੂਟੇ ਲਾ ਰਹੇ ਹਾਂ। 16 ਜੁਲਾਈ ਨੂੰ ਅਸੀਂ ਲੋਕੇਸ਼ਨ ਦੇ ਕੇ ਇਹ ਬੂਟੇ ਲਾਏ ਜਾ ਰਹੇ ਨੇ।